ਪਟਿਆਲਾ ਪੁਲਿਸ ਨੇ ਨਸ਼ਿਆਂ ਦੇ ਵਿਰੁੱਧ ਲੜਾਈ ਨੂੰ ਹੋਰ ਮਜ਼ਬੂਤ ਕਰਨ ਲਈ ਸ਼ੁਰੂ ਕੀਤਾ ਮਿਸ਼ਨ ਸਹਿਯੋਗ।
ਜਿਹੜੀ ਅੱਜ ਪਬਲਿਕ ਨਾਲ ਮਿਲਣੀ ਕੀਤੀ ਹੈ, ਇਹਦਾ ਨਾਂ ਅਸੀਂ ਰੱਖਿਆ ਮਿਸ਼ਨ ਸਹਿਯੋਗ, ਵੀ ਪੰਜਾਬ ਪੁਲਿਸ ਨੂੰ ਤੁਸੀਂ ਸਹਿਯੋਗ ਦਿਓ ਹਰੇਕ ਪੱਖੋਂ ਤੇ ਖਾਸ ਤੌਰ ਤੇ ਜਿਹੜਾ ਡਰੱਗਸ ਬਾਰੇ ਆ। ਇਹਨਾਂ ਦੇ ਵਿੱਚ ਪਬਲਿਕ ਪੁਲਿਸ ਕੋਆਪਰੇਸ਼ਨ ਮੀਟਿੰਗ ਆਪਾਂ ਕਹਾਂਗੇ ਕਿ ਲੋਕ ਸਾਨੂੰ ਆ ਕੇ ਆਪਣੇ ਸੁਜੈਸ਼ਨ ਦੇਣ, ਉਹਨਾਂ ਸੁਜੈਸ਼ਨ ਦੇ ਤਹਿਤ ਕਿੱਥੇ ਕਿੱਥੇ ਕੋਈ ਕਮੀ ਪੇਸ਼ੀ ਹੈ, ਕੀ ਕੀ ਕਾਰਵਾਈ ਕਰਨ ਵਾਲੀ ਹੈ। ਔਰ ਨਾਲ ਇਹਨਾਂ ਨੂੰ ਗਾਈਡ ਕੀਤਾ ਗਿਆ ਹੈ ਕਿ ਤੁਸੀਂ ਇਸ ਦੇ ਸੰਬੰਧ ਦੇ ਵਿੱਚ ਅਸੀਂ ਬਲਾਕ ਪੱਧਰ ਤੇ, ਥਾਣਾ ਪੱਧਰ ਤੇ ਜਿਹੜੀਆਂ ਕਮੇਟੀਆਂ ਬਣਾਵਾਂਗੇ, ਹਰੇਕ ਇਲਾਕੇ ਦੇ ਹਰੇਕ ਵਰਗ ਦੇ ਲੋਕਾਂ ਨੂੰ ਨਾਲ ਲਵਾਂਗੇ ਔਰ ਉਹ ਪੁਲਿਸ ਨੂੰ ਸੁਜੈਸ਼ਨ ਦੇਣ। ਔਰ ਅੱਜ ਦੀ ਮੀਟਿੰਗ ਦੇ ਵਿੱਚ ਬੜੇ ਅੱਛੇ ਸੁਜੈਸ਼ਨ ਆਏ ਨੇ। ਕਈਆਂ ਪਿੰਡਾਂ ਨੇ ਆਪਣੇ ਪਿੰਡਾਂ ਦੇ ਵਿੱਚ ਪਹਿਰੇ ਲਾਏ ਨੇ, ਉਹ ਕਿਸੇ ਨਸ਼ੇੜੀ ਨੂੰ ਆ ਜਿਹੜਾ ਨਸ਼ਾ ਵੇਚਣ ਵਾਲਾ ਸਮਗਲਰ ਇਹ ਵੜਨ ਨਹੀਂ ਦਿੰਦੇ ਔਰ ਪੁਲਿਸ ਨੂੰ ਵੀ ਨਾਲ ਇਤਲਾਹ ਦਿੰਦੇ ਨੇ। ਬੜਾ ਐਪਰੀਸ਼ੀਏਟ ਕਰਨ ਵਾਲਾ ਕੰਮ ਹੈ। ਔਰ ਕਈ ਪਿੰਡਾਂ ਦੇ ਵਿੱਚ ਨੌਜਵਾਨ ਵਰਗ ਨੇ, ਯੂਥ ਨੇ ਅੱਗੇ ਹੋ ਕੇ ਜਿਹੜੇ ਟੂਰਨਾਮੈਂਟ ਸ਼ੁਰੂ ਕੀਤੇ ਨੇ, ਸਾਡੇ ਨੌਜਵਾਨ ਜਿਹੜੇ ਹੈਗੇ ਨੇ ਉਹ ਨਸ਼ਾ ਛੱਡ ਕੇ ਉਹਨਾਂ ਟੂਰਨਾਮੈਂਟਸ ਦੇ ਵਿੱਚ ਅੱਗੇ ਆ ਰਹੇ ਨੇ। ਇਹਦੇ ਵਿੱਚ ਕਮੇਟੀਆਂ ਰਾਹੀਂ ਜਿਹੜੇ ਸਾਨੂੰ ਸੁਜੈਸ਼ਨ ਆਉਣਗੇ, ਅਸੀਂ ਉਹਨਾਂ ਦਾ ਬਿਲਕੁਲ ਸਵਾਗਤ ਕਰਾਂਗੇ। ਜਿਵੇਂ ਕਿ ਅੱਜ ਇੱਕ ਪਿੰਡ ਵਾਲਿਆਂ ਨੇ ਦੱਸਿਆ ਕਿ ਅਸੀਂ ਸਮਾਜਿਕ ਤੌਰ ਤੇ ਉਹ ਨਸ਼ੇ ਵੇਚਣ ਵਾਲੇ ਬੰਦਿਆਂ ਦਾ ਬਾਈਕਾਟ ਕੀਤਾ ਹੋਇਆ, ਉਹਨਾਂ ਦੇ ਕਿਸੇ ਸੋਸ਼ਲ ਫੰਕਸ਼ਨ ਤੇ ਵੀ ਨਹੀਂ ਜਾਂਦੇ। ਇਹ ਗੱਲ ਚੰਗੀ ਉਹਨਾਂ ਦੇ। ਅਸੀਂ ਉਹ ਪਿੰਡ ਵਾਲਿਆਂ ਨੂੰ ਕਿਹਾ ਹੈ, ਮੈਂ ਤੇ ਐਸਐਸਪੀ ਸਾਹਿਬ ਸਪੈਸ਼ਲੀ ਉਸ ਪਿੰਡ ਦੇ ਵਿੱਚ ਜਾਵਾਂਗੇ ਔਰ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਐਪਰੀਸ਼ੀਏਟ ਕਰਾਂਗੇ ਔਰ ਉਹਨਾਂ ਦਾ ਪਿੰਡ ਨਸ਼ਾ ਮੁਕਤ ਹੋ ਗਿਆ ਇਸ ਗੱਲ ਦੇ ਉੱਤੇ। ਸੋ ਜਿਹੜੀਆਂ ਸਾਡੀ ਮਿਸ਼ਨ ਸਹਿਯੋਗ ਦੇ ਵਿੱਚ ਅਸੀਂ ਹਰੇਕ ਦਾ ਨਾਲ ਸਹਿਯੋਗ ਲਵਾਂਗੇ, ਨਾਲ ਆਪਣਾ ਸਹਿਯੋਗ ਦੇਵਾਂਗੇ, ਉਹਨਾਂ ਨੂੰ ਪ੍ਰੋਪਰ ਗਾਈਡ ਕਰਾਂਗੇ ਤੇ ਇਹਦੇ ਨਾਲ ਨਾਲ ਜਿੱਥੇ ਸਾਨੂੰ ਇਨਫੋਰਮੇਸ਼ਨ ਆਏਗੀ ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਉਹਨਾਂ ਦੇ ਨਾਂ ਅਸੀਂ ਸੀਕਰੇਟ ਰੱਖਾਂਗੇ ਤਾਂ ਕਿ ਜਿਹੜੇ ਅਸੀਂ ਪੰਜਾਬ ਦਾ ਸਾਡੀ ਯੰਗ ਜਨਰੇਸ਼ਨ ਇਹਨੂੰ ਨਸ਼ਿਆਂ ਤੋਂ ਬਚਾਈਏ। ਜਿਹੜੇ ਬੱਚੇ ਗੁੰਮਰਾਹ ਹੋ ਕੇ ਕਿਸੇ ਤਰੀਕੇ ਨਸ਼ੇ ਦੀ ਆੜ ਦੇ ਵਿੱਚ ਆਏ ਨੇ, ਉਹਨਾਂ ਦੇ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਅਦਰ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਉਹਨਾਂ ਲਈ ਕੈਂਪ ਲਾਵਾਂਗੇ। ਉਹਨਾਂ ਦੇ ਕੈਂਪਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ the will power strong ਕਰਾਂਗੇ, ਬੱਚਿਆਂ ਦੀ will power strong ਕਰਾਂਗੇ। ਜਿਹੜੀ ਸਾਡੀ ਇਹ ਮਿਸ਼ਨ ਸਹਿਯੋਗ ਆਇਆ ਦੀ ਕਮੇਟੀਆਂ ਅਸੀਂ ਬਣਾਈਆਂ ਨੇ, ਇਹਦੇ 'ਚ ਸਾਰੇ ਹੀ ਸਾਨੂੰ ਰਲ ਮਿਲ ਕੇ ਜਿਹੜਾ ਸਹਿਯੋਗ ਕਰਨਗੇ। ਅਸੀਂ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੇ ਨੌਜਵਾਨ ਨਸ਼ੇ ਦੇ ਮਰੀਜ਼ ਬਣ ਗਏ ਨੇ, ਉਹਨਾਂ ਨੂੰ ਸਿਹਤ ਉਹਨਾਂ ਦੀ ਠੀਕ ਕਰਕੇ ਅੱਗੇ ਲਿਆਉਣ ਦੇ ਵਿੱਚ ਪੂਰੀ ਮਦਦ ਕਰਾਂਗੇ।
ਸਰ, ਕਿਹੜੇ ਕਿਹੜੇ ਇਲਾਕਿਆਂ ਤੋਂ ਲੋਕ ਉਰੇ ਪਹੁੰਚੇ? ਕੀ ਸਿਰਫ ਪਟਿਆਲਾ ਜ਼ਿਲ੍ਹੇ ਦੇ ਸੀਗੇ ਜਾਂ ਇਲਾਕੇ ਨਾਲ ਦੇ ਪਿੰਡਾਂ ਤੋਂ ਜਾਂ ਬਾਕੀ?
ਪਟਿਆਲੇ ਜ਼ਿਲ੍ਹੇ ਦੇ ਹਰੇਕ ਵਰਗ ਦੇ ਲੋਕਾਂ ਨੂੰ ਬੁਲਾਇਆ ਗਿਆ ਹੈ।
ਹਰੇਕ ਏਰੀਏ ਦੇ ਲੋਕਾਂ ਨੂੰ ਬੁਲਾਇਆ ਗਿਆ। ਇਹ ਤਾਂ ਜੇ ਡਿਸਟ੍ਰਿਕਟ ਲੈਵਲ ਤੇ ਜਿਹੜੀ ਮੀਟਿੰਗ ਸੀ, ਹੁਣ ਅਗਲੀਆਂ ਜਿਹੜੀਆਂ ਮੀਟਿੰਗ ਸਾਡੀਆਂ ਹੋਣੀਆਂ ਨੇ, ਇਹ ਸਬ ਡਿਵੀਜ਼ਨ ਤੇ ਜਾਂ ਥਾਣਾ ਪੱਧਰ ਤੇ ਹੋਣਗੀਆਂ, ਜਿਹੜੀਆਂ ਕਿ ਰੈਗੂਲਰ ਚੱਲਦੀਆਂ ਰਹਿਣਗੀਆਂ।
ਸਰ, ਕਿੰਨੀ ਕੁ ਮਦਦ ਲੱਗਦਾ ਇਸ ਤੇ ਸੈਸ਼ਨ ਨਾਲ ਮਿਲ ਸਕਦੀ ਹੈ ਤੇ ਅੱਗੇ ਦੇ ਕਿੱਦਾਂ ਦੇ ਕਦਮ ਚੱਕੇ ਜਾਣਗੇ?
ਦੇਖੋ ਜੀ, ਇਸ ਮੀਟਿੰਗ ਦੇ ਵਿੱਚ ਬਹੁਤ ਹੀ ਵਧੀਆ ਮਦਦ ਮਿਲੇਗੀ। ਲੋਕਾਂ ਨੇ ਅੱਗੇ ਆ ਕੇ ਆਪਣੇ ਸੁਝਾਅ ਦਿੱਤੇ ਨੇ। ਲੋਕਾਂ ਦੇ ਕੰਮ ਨੂੰ ਅਸੀਂ ਐਪਰੀਸ਼ੀਏਟ ਕਰਾਵਾਂਗੇ, ਸਰਕਾਰ ਪੱਧਰ ਤੇ ਐਪਰੀਸ਼ੀਏਟ ਕਰਾਂਗੇ, ਆਪਣੇ ਪੱਧਰ ਤੇ ਅਸੀਂ ਐਪਰੀਸ਼ੀਏਟ ਕਰਾਂਗੇ ਕਿ ਲੋਕਾਂ ਨੇ ਇਸ ਚੀਜ਼ ਦੀ ਹਾਮੀ ਭਰੀ, ਲੋਕਾਂ ਨੇ ਇਸ ਚੀਜ਼ ਦੀ ਹਾਮੀ ਭਰੀ ਹੈ ਕਿ ਅਸੀਂ ਪੁਲਿਸ ਦੀ ਨਾਲ ਮਦਦ ਪੂਰੀ ਕਰਾਂਗੇ ਤੇ ਆਪੋ ਆਪਣੇ ਇਲਾਕੇ ਦੇ ਵਿੱਚ ਪਹਿਰੇ ਲਾ ਕੇ ਨਸ਼ੇ ਤੋਂ ਆਪਣੇ ਪਿੰਡਾਂ ਨੂੰ, ਆਪਣੇ ਸ਼ਹਿਰੀ ਮੁਹੱਲਿਆਂ ਨੂੰ ਨਸ਼ਾ ਮੁਕਤ ਕਰਾਂਗੇ।
ਸਰ ਲੋਕਾਂ ਦੇ ਸਰ, ਲੋਕਾਂ ਦੇ ਵੱਲੋਂ ਕੋਈ ਇਸ ਤਰ੍ਹਾਂ ਦੀ ਸਮੱਸਿਆ ਵੀ ਦੱਸੀ ਹੈ ਕਿ ਜਿਵੇਂ ਨਸ਼ਾ ਪਿੰਡ ਦੇ ਵਿੱਚ ਆਉਂਦਾ ਹੈ, ਕੋਈ ਕੁਝ ਲੋਕ ਹੀ ਜਿਹੜੇ ਆ ਨਸ਼ਾ ਉਹ ਵੇਚਦੇ ਨੇ, ਉਹਨਾਂ ਦਾ ਫਿਰ ਕਿਵੇਂ ਬਾਈਕਾਟ ਵਗੈਰਾ?
ਦੇਖੋ, ਕਈ ਲੋਕ ਜਿਹੜੇ ਨਸ਼ਾ ਵੇਚਦੇ ਨੇ, ਉਹ ਲੋਕ ਡਰਦੇ ਨੇ ਕਿਤੇ ਸਾਡਾ ਨਾਂ ਨਾ ਸਾਹਮਣੇ ਆ ਜਾਏ। ਸੋ ਅਸੀਂ ਜਿਹੜਾ ਉਹਨਾਂ ਦਾ ਨਾਂ ਜਿਹੜਾ ਗੁਪਤ ਰੱਖਾਂਗੇ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਜਦੋਂ ਮਰਜ਼ੀ ਉਹ ਪੁਲਿਸ ਨੂੰ ਜਿਹੜੀ ਹੈ ਉਹ ਇਤਲਾਹ ਦੇ।
ਸਰ, ਆਮ ਤੌਰ ਤੇ ਪਿੰਡਾਂ ਵਿੱਚ ਇਹ ਕੀਤਾ ਗਿਆ ਸੀ ਕਿ ਅੱਗੇ ਮਤੇ ਪਾ ਦਿੱਤੇ ਗਏ ਸੀ ਔਰ ਉਹਨਾਂ ਦਾ ਬਾਈਕਾਟ ਕੀਤਾ ਗਿਆ ਸੀ, ਕਿ ਇੱਦਾਂ ਦਾ ਕੋਈ ਸੁਜੈਸ਼ਨ ਦਿੱਤਾ ਗਿਆ?
ਹਾਂਜੀ, ਬਿਲਕੁਲ, ਅੱਜ ਇਹ ਸੁਜੈਸ਼ਨ ਆਇਆ। ਮੈਂ ਉਹ ਪਿੰਡ ਦੀ ਤੁਹਾਨੂੰ ਗੱਲ ਦੱਸੀ ਕਿ ਪਿੰਡ ਵੱਲੋਂ ਜਿਹੜਾ ਮਤਾ ਪਾਸ ਕੀਤਾ ਗਿਆ ਕਿ ਇਸ ਬੰਦਾ ਜਿਹੜਾ ਨਸ਼ਾ ਵੇਚਦਾ, ਉਹਦਾ ਜਿਹੜਾ ਬਾਈਕਾਟ ਕੀਤਾ ਜਾਊ, ਉਹਦੇ ਪਰਿਵਾਰ ਦਾ ਬਾਈਕਾਟ ਕੀਤਾ ਜਾਊ ਔਰ ਉਹਨਾਂ ਦੀ ਇਨਫੋਰਮੇਸ਼ਨ ਦੇ ਉੱਤੇ ਉਹ ਬੰਦੇ ਫੜੇ ਵੀ ਗਏ ਨੇ ਜੀ। Thank you ਜੀ।